ਲਗਾਤਾਰ ਪੈਰੀ ਬਰਸਾਤ ਦੇ ਕਾਰਨ ਜਿੱਥੇ ਮੌਸਮ ਕਾਫੀ ਜ਼ਿਆਦਾ ਸੁਹਾਣਾ ਹੋ ਗਿਆ ਲੋਕਾਂ ਨੂੰ ਹਮਸਤੋਂ ਰਾਹਤ ਮਿਲੀ ਐ ਉਥੇ ਗਰਮੀ ਦੇ ਮੌਸਮ ਦੇ ਵਿੱਚ ਲੋਕਾਂ ਦੇ ਚਿਹਰਿਆਂ ਤੇ ਰੌਣਕ ਆ ਪਰਤਾਈਆਂ ਨੇ بارش ਨੇ ਕਾਫੀ ਜ਼ਿਆਦਾ ਗਰਮੀ ਤੋਂ ਰਾਹਤ ਦਿੱਤੀ ਐ ਤੇ ਗਰਮੀ ਪੈਣ ਦੇ ਨਾਲ ਲੋਕਾਂ ਦੇ ਕਾਰੋਬਾਰ ਤੇ ਜੋ ਦੁਕਾਨਦਾਰ ਸਨ ਉਹਨਾਂ ਦੇ ਕਾਰੋਬਾਰ ਤੇ ਅਸਰ ਪੈ ਰਿਹਾ ਸੀ ਤੇ ਹੁਣ بارش ਹੋਣ ਤੋਂ ਬਾਅਦ ਦੁਕਾਨਦਾਰਾਂ ਦੇ ਚਿਹਰੇ ਵੀ ਕਾਫੀ ਜ਼ਿਆਦਾ ਖਿੜੇ ਹੋਏ ਨੇ ਦੁਕਾਨਦਾਰਾਂ ਦਾ ਵੀ ਕਹਿਣਾ ਹੈ ਕਿ ਹੁਣ ਗਰਮੀ ਕਰਕੇ ਜੋ ਲੋਕ ਬਾਹਰ ਨਹੀਂ ਨਿਕਲਦੇ ਸਨ ਉਹ ਲੋਕ ਹੁਣ ਬਾਹਰ ਬਜ਼ਾਰਾਂ ਦੇ ਵਿੱਚ ਖਰੀਦਦਾਰੀ ਕਰਨ ਆ ਸਕਦੇ ਨੇ ਕੁਲਵਿੰਦਰ ਸਿੰਘ ਜੀ ਸਾਹੀ ਕੀ ਕਹਿਣਾ ਚਾਹੋਗੇ ਅੱਜ ਜਿਹੜੇ ਬਰਸਾਤ ਜਿਹੜੀ ਸਿਰ ਤੋਂ ਲੱਗੀ ਹੋਈ ਹੈ ਇਸ ਤਰ੍ਹਾਂ ਦਾ ਬਰਸਾਤ ਭਾਈ ਬਹੁਤ ਵਧੀਆ ਲੱਗੀ ਹੈ ਮੌਸਮ ਬਹੁਤ ਠੰਡਾ ਆਇਆ ਪਿਆ ਪਰ ਇੱਕ ਹੈਗਾ ਕਿਸਾਨਾਂ ਨੂੰ ਥੋੜੇ ਪ੍ਰੋਬਲਮ ਆ ਰਹੀ ਹੈ ਕਿ ਉਹਨਾਂ ਦਾ ਪਰ ਸਾਡੀ ਦੁਕਾਨਾਂ ਚਾਹ ਉਹਨਾਂ ਦਾ ਕੰਮ ਹੈ ਚਾਹ ਲੋਕੀ ਚਾਹ ਪੀਣ ਆ ਰਹੇ ਨੇ ਘਰੋਂ ਬਾਹਰ ਨਿਕਲਣੇ ਚੁਸਤੀ ਲੈਣਾ ਉਹਦਾ ਗਰਮੀ ਬਹੁਤ ਸੀ ਗਰਮੀ ਵਿੱਚ ਕਸਰ ਬਹੁਤ ਆਜ਼ੇ ਬੜਾ ਇੱਕ ਬਬੇ ਦੀ ਮੇਰਾ ਕਸਟਮਰ ਬਹੁਤ ਹੈ ਇਸ ਟਾਈਮ ਚਾਹ ਪੀਣੇ ਲਈ ਆ ਗਏ ਜਿਸ ਗਰਮੀ ਕਾफी ਪਿਆਰੀ ਚਾਹ ਨੂੰ ਕਿੰਨਾ ਦੌਰਾਨ ਭਾਈ ਬਹੁਤ ਦੌਰਾਨ ਮਿਲੀ ਹੈ ਗਰਮੀ ਬਹੁਤ ਪਈ ਹੈ ਗਰਮੀ ਵਿੱਚ ਕਸਟਮਰ ਹੀ ਨਹੀਂ ਹੈਗਾ ਜੀ ਸਾਡੇ ਕੋਲ ਪਰ ਅੱਜ ਗਰਮੀ ਦੇ ਵਿੱਚ ਹੁਣ ਕਸਟਮਰ ਵੀ ਆ ਕੇ ਬੈਠੇ ਹੋਏ ਨੇ ਚਾਹ ਪੀਂਦੇ ਬੈਠੇ ਨੇ ਸਵੇਰ ਦਾ ਮੌਸਮ ਬੜਾ ਸੁਹਾਵਣਾ ਹੋਇਆ ਕਿਉਂਕਿ ਅਕਸਰ ਦੇਖਿਆ ਗਿਆ ਹੈ ਜਦੋਂ ਬਰਸਾਤ ਤੋਂ ਬਾਅਦ ਜਿਹੜੀ ਹਮਸਾ ਪਰ ਜਿਹੜੀ ਚੜ੍ਹਦੀ ਪਰ ਇਹ ਸਵੇਰ ਤਰ੍ਹਾਂ ਕੇ ਚਾਰੇ ਦੀ ਬਰਸਾਤ ਲੱਗੀ ਹੈ ਜੀ ਹਾਂ ਤੱਕ ਲੱਗੀ ਹੈ ਪਰ ਹਾਲੇ ਤੱਕ ਹਮਸਾ ਨਹੀਂ ਹੋਇਆ ਬਾਕ ਸਟੋਰ ਫਿਰ ਵੀ ਮੀਂਹ ਦੇ ਵਿੱਚ ਆ ਰਹੇ ਨੇ ਚੁਸਕੀ ਚਾਹ ਦੇ ਚੁਸਕੀ ਲੈਣ ਵਾਸਤੇ ਆਨੰਦ ਪੂਰਾ ਲੱਗ ਜਾ ਰਹੇ ਨੇ ਹਾਂਜੀ ਹਾਂ ਕੀ ਨਾਮ ਕੀ ਆਪਣਾ ਜੀ ਐਸਆਈ ਪਵਨ ਕੁਮਾਰ ਜੀ ਤੇ ਕਿੱਥੇ ਡਿਊਟੀ ਹੈ ਤੁਹਾਡੀ ਜੀ ਨਵਲਟੀ ਚੌਂਕ ਜੀ ਤੇ ਕੀ ਕਹਿਣਾ ਚਾਹੋਗੇ ਅੱਜ ਮੌਸਮ ਜਣਾ ਆ ਵਧੀਆ ਹੋਇਆ ਬਰਸਾਤ ਹੋ ਰਹੀ ਹੈ ਹਾਂਜੀ ਸਰ ਬਾਰਿਸ਼ ਹੋ ਰਹੀ ਹੈ ਪਰ ਡਿਊਟੀ ਹੈ ਡਿਊਟੀ ਤਾਂ ਕਰਨੀ ਪੈਣੀ ਹੈ ਸਾਨੂੰ ਜਿਹੜਾ ਮੀਂਹ ਦੇ ਵਿੱਚ ਸਭ ਤੋਂ ਡਿਊਟੀ ਕਰ ਰਹੇ ਹੋ ਹਾਂਜੀ ਡਿਊਟੀ ਮੀ ਬਾਰਿਸ਼ ਹੋ ਰਹੀ ਹੈ ਕਿ ਆਪਣਾ ਇਹ ਦੇਖਿਆ ਜਾ ਰਿਹਾ ਕੋਈ ਰੈੱਡ ਲਾਈਟ ਜੰਪ ਨਾ ਕਰੇ ਕੋਈ ਐਕਸੀਡੈਂਟ ਵਗੈਰਾ ਨਾ ਹੋ ਜਾਏ ਰੈੱਡ ਲਾਈਟ ਜੰਪ ਕਰਨ ਦੇ ਨਾਲ ਐਕਸੀਡੈਂਟ ਹੋ ਸਕਦਾ ਹੈ ਬਾਰਿਸ਼ ਤੇ ਹੋ ਰਹੀ ਹੈ ਮੌਸਮ ਜਿਹੜਾ ਬਹੁਤ ਵਧੀਆ ਹੋ ਗਿਆ ਗਰਮੀ ਤੋਂ ਰਾਹਤ ਹਾਂਜੀ ਗਰਮੀ ਤੋਂ ਰਾਹਤ ਮਿਲੀ ਹੈ ਅਸੀਂ ਦੇਖਿਆ ਕਿ ਤੁਸੀਂ ਇੰਨੀ ਬਰਸਾਤ ਦੇ ਵਿੱਚ ਵੀ ਤੁਸੀਂ ਆਪਣੀ ਜਿਹੜੀ ਡਿਊਟੀ ਹੈ ਬੜੀ ਤਨਦੇਹੀ ਦੇ ਨਾਲ ਨਿਭਾ ਰਹੇ ਹੋ ਤਾਂ ਕੀ ਲੋਕਾਂ ਨੂੰ ਕੀ ਮੈਸੇਜ ਹੈ ਨਾਲ ਲੋਕਾਂ ਨੂੰ ਮੈਸੇਜ ਇਹੀ ਆ ਕਿ ਆਪਣੀ ਡਿਊਟੀ ਆ ਡਿਊਟੀ ਕਰਨੀ ਪੈਣੀ ਹੈ ਜੀ ਤੇ ਗਲਤੀ ਨਾ ਕਰੋ ਹਾਂਜੀ